ਅੰਮ੍ਰਿਤਸਰ ਪੁਲਿਸ ਨੇ ਗ੍ਰੇਨੇਡ ਸਪਲਾਈ ਕਰਨ ਵਾਲੇ ਤਿੰਨ ਨੌਜਵਾਨ ਕੀਤੇ ਕਾਬੂ ਗੁਰਪ੍ਰੀਤ ਸਿੰਘ ਪੁਲਿਸ ਕਮਿਸ਼ਨਰ ਦਾ ਕਹਿਣਾ ਹੈ ਕਿ ਤਿੰਨੇ ਨੌਜਵਾਨ ਬਿਹਾਰ ਤੋਂ ਉਸ ਸਮੇਂ ਗ੍ਰਿਫਤਾਰ ਕਰ ਲਏ ਗਏ ਜਦੋਂ ਇਹ ਨੇਪਾਲ ਭੱਜਣ ਦੀ ਫਰਾਗ ਦੇ ਵਿੱਚ ਸਨ ਨੌਜਵਾਨ ਹਥਿਆਰ ਅਤੇ ਗ੍ਰੇਨੇਡ ਅੰਮ੍ਰਿਤਸਰ ਪਹੁੰਚਾਉਂਦੇ ਸਨ ਪੁਲਿਸ ਵੱਲੋਂ ਨੌਜਵਾਨਾਂ ਕੋਲੋਂ ਲਗਾਤਾਰ ਪੁੱਛਗਿੱਛ ਕੀਤੀ ਜਾ ਰਹੀ ਹੈ ਨਸ਼ਿਆਂ ਦੇ ਖਿਲਾਫ ਤੇ ਆਰਗੇਨਾਈਜ਼ ਕ੍ਰਾਈਮ ਟਰੈਰ ਕ੍ਰਾਈਮ ਦੇ ਖਿਲਾਫ ਜਿਹੜੀ ਮੁਹਿੰਮ ਵੱਡੀ ਹੈ ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਇੱਕ ਨਾਰਕੋ ਟਰੈਰ ਮੋਡਿਊਲ ਬਸਟ ਕੀਤਾ ਗਿਆ ਇਹਦੇ ਚ ਅਸੀਂ ਛਾਟਾ ਏਰੀਏ ਦੇ ਵਿੱਚ ਪਹਿਲਾਂ ਐਫ ਆਈ ਆਰ ਨੰਬਰ 42 ਦਰਜ ਕੀਤੀ ਸੀ 73 25 ਨੂੰ ਇਹਦੇ ਦੋ ਅਕਿਊਜ਼ ਫੜੇ ਗਏ ਸੀ ਜੋਬਨ ਸਿੰਘ ਤੇ ਗੁਰਬਖਸ਼ ਸਿੰਘ ਉਹਨਾਂ ਨੂੰ ਕਮਰਸ਼ੀਅਲ ਕੁਆਂਟੀਟੀ ਹੀਰੋਇਨ ਮਿਲੀ ਸੀ ਤੇ ਕੋਈ ਹੋਰ ਸਮਾਨ ਮਿਲਿਆ ਸੀਗਾ ਉਹਦੀ ਲਿੰਕੇਜਸ ਨੂੰ ਅਸੀਂ ਜਦੋਂ ਡਿਵੈਲਪ ਕਰ ਰਹੇ ਸੀ ਇਨਵੈਸਟੀਗੇਟ ਕਰ ਰਹੇ ਸੀਗੇ ਉਹਦੇ ਚ ਗੱਲ ਆਈ ਕਿ ਜਿਹੜਾ ਇਹ ਏਰੀਏ ਦੇ ਵਿੱਚ ਛਾਟਾ ਜਿਹੜਾ ਸਪੈਸ਼ਲੀ ਖੰਡ ਵਾਲਾ ਏਰੀਆ ਇਹ ਚ ਕਰਨਦੀ ਪਿਆਦਵ ਮੁਕੇਸ਼ ਕੁਮਾਰ ਯਾਦਵ ਤੇ 사ਜਨ ਸਿੰਘ ਕਰਨਦੀਪ ਜਿਹੜਾ ਹੈ ਜੰਡਪੀਰ ਕਲੋਨੀ ਅੰਮ੍ਰਿਤਸਰ ਦਾ ਹੈ 21 ਸਾਲ ਦੀ ਉਮਰ ਹੈ 12ਵੀਂ ਪਾਸ ਹੈ ਸ਼ਟਰਿੰਗ ਦਾ ਕੰਮ ਕਰਦਾ ਹੈ ਇੱਕ ਕੇਸ ਇਹਦੇ ਖਿਲਾਫ ਦਰਜ ਹੈ ਜਿਦੇ ਚ ਦੋ ਹੈਂਡ ਗ੍ਰੇਨੇਡ ਤਿੰਨ ਪਿਸਟਲ ਸਰਾ ਲਈ ਤਰਨਤ ਫੜੇ ਗਏ ਸੀ ਉਹ ਸਾਰੇ ਮੋਹੀਆ ਇਹਨੇ ਕਰਾਏ ਸੀਗੇ ਉਦੋਂ ਦਾ ਹੀ ਫਰਾਰ ਸੀਗਾ ਔਰ ਕਾਫੀ ਇਹਨੂੰ ਪੁਲਿਸ ਇਹਦੀ ਤਲਾਸ਼ ਕਰ ਰਹੀ ਸੀਗੀ ਇਸ ਤੋਂ ਇਲਾਵਾ ਇਹਦਾ ਸਾਥੀ ਹੈ ਮੁਕੇਸ਼ ਕੁਮਾਰ ਯਾਦਵ ਇੱਕ ਖੰਡ ਵਾਲਾ ਛਾਟਾ ਅੰਮ੍ਰਿਤਸਰ ਦਾ ਰਹਿਣ ਵਾਲਾ 20 ਸਾਲ ਉਮਰ ਹੈ 10ਵੀਂ ਪਾਸ ਹੈ ਡੀਜੇ ਦਾ ਕੰਮ ਕਰਦਾ ਪਹਿਲਾ ਕੇਸ ਨਹੀਂ ਹੈ ਇਸ ਤੇ ਕੋਈ ਸਿਮਿਲਰਲੀ ਸਾਜਨ ਸਿੰਘ ਖੰਡਵਾਲਾ ਚਾ ਛਾਡੇ ਦਾ ਹੀ ਇਹ 24 ਸਾਲ ਦਾ ਚੌਥੀ ਪਾਸ ਹੈ ਪੀਓਪੀ ਲੇਬਰ ਦਾ ਕੰਮ ਕਰਦਾ ਪਹਿਲਾ ਕੋਈ ਕੇਸ ਦਰਜ ਨਹੀਂ ਹੈ ਇਹ ਤਿੰਨੋਂ ਮੁਲਜ਼ਮ ਜਿਹੜਾ ਕਰਨਦੀਪ ਜਿਆਦਾਬ ਹੈ ਬੜਾ ਇੰਪੋਰਟੈਂਟ ਇੱਕ ਬੀਕੇਆਈ ਦਾ ਆਪਰੇਟਰ ਯੋ ਅਪ ਕਹਿ ਸਕਦੇ ਬਬਰ ਖਾਲਸਾ ਇੰਟਰਨੈਸ਼ਨਲ ਦਾ ਜਿਹੜਾ ਕਿ ਡਰੱਗਸ ਦਾ ਤੇ ਨਾਲ ਗ੍ਰੇਨੇਡ ਵਗੈਰਾ ਤੇ ਅਸਲਾ ਮਿਨੀਸ਼ਨ ਸਪਲਾਈ ਕਰਨ ਦਾ ਕੰਮ ਕਰ ਰਿਹਾ ਸੀ ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਜਿਹੜੀ ਐਫਆਈਆਰ 11/25 ਹੋਈ ਸੀ ਥਾਣਾ ਸਰਹਾਲੀ ਤਰਨਤਾਰਨ ਉਹਦੇ ਚ ਵੀ ਇਹ ਚੀਜ਼ਾਂ ਕਾਫੀ ਫੜੀਆਂ ਗਈਆਂ ਸੀ ਉਹਦੇ ਚ ਵੀ ਸਾਰਾ ਮੇਨ ਸਪਲਾਈ ਦਾ ਕੰਮ ਕਰਨਦੀਪ ਐਲੀਅਸ ਕਰਨ ਭਈਆ ਇਹਨੂੰ ਕਹਿੰਦੇ ਆ ਤੋਂ ਸਾਡੀ ਕਮਿਸ਼ਨਰਡ ਪੁਲਿਸ ਦੀ ਪਾਰਟੀ ਜਿਹਦੀ ਲੀਡ ਆਪਣੇ ਸ਼ਿਵਦਰਸ਼ਨ ਜੀ ਸਰਪ੍ਰਾਈਜ਼ ਕਰ ਰਹੀ ਸੀ ਵਿਨੋਦ ਸਾਡਾ ਐਸਐਚਓ ਛਾੜਾ ਕਰ ਰਹੀ ਸੀ ਤੇ ਉੱਥੋਂ ਸਾਡੀ ਟੀਮ ਨੇ ਫਾਲੋ ਕਰਦੇ ਕਰਦੇ ਇਹਨੂੰ ਮਦੇਪੁਰਾ ਡਿਸਟ੍ਰਿਕਟ ਹੈਗਾ ਬਿਹਾਰ ਦੇ ਵਿੱਚ ਤੇ ਥਾਣਾ ਹੈਗਾ ਕੁਮਾਰਖੰਡ ਉੱਥੋਂ ਇਹ ਤਿੰਨੋਂ ਬੰਦੇ ਗ੍ਰਿਫਤਾਰ ਕੀਤੇ ਔਰ ਇਹਨਾਂ ਦੀ ਪੋਜੇਸ਼ਨ ਤੋਂ ਤਿੰਨ ਮੋਬਾਈਲ ਮਿਲੇ ਆ ਤੇ 700 ਨੇਪਾਲੀ ਕਰੰਸੀ ਹੈ ਡਿਨੋਮੀਨੇਸ਼ਨ ਦੀ ਇਹ ਤਾਕ ਵਿੱਚ ਸੀ ਕਿ ਅਸੀਂ ਨੇਪਾਲ ਭਾਜੀਏ ਕਿਉਂਕਿ ਇੱਥੇ ਏਜੰਸੀਜ਼ ਦਾ ਤੇ ਪੁਲਿਸ ਦਾ ਇਹਨਾਂ ਨੂੰ ਤਲਾਸ਼ ਕਰ ਰਹੀ ਸੀਗੀ ਜਿਹੜੀ ਮਡਲੀ ਪੁੱਛ ਕੇ ਚੋਈ ਆ ਵੈਸੇ ਅੱਜ ਰਾਤ ਤੱਕ ਆਪਣੇ ਕੋਲ ਇੱਥੇ ਆ ਜਾਣਗੇ ਪੁਲਿਸ ਪਾਰਟੀ ਲੈ ਕੇ ਆ ਰਹੀ ਹੈ ਇਹਨਾਂ ਨੂੰ ਸਾਰੇ ਫੋਨ ਆਪਣੇ ਬਿਲਕੁਲ ਵਾਸ਼ ਕੀਤੇ ਹੋਏ ਆ ਔਰ ਸਾਰਾ ਆਪਣਾ ਪਿੱਛੋ ਸਰਾਗ ਮਟਾਉਣ ਦੀ ਕੋਸ਼ਿਸ਼ ਕੀਤੀ ਡੋਂਗਲਸ ਨਾਲ ਕਨੈਕਸ਼ਨ ਲੈ ਰਹੇ ਸੀਗੇ ਸੋ ਇਹਦੇ ਚ ਮੈਂ ਇਹਨੂੰ ਬੜੀ ਵੱਡੀ ਕਾਮਯਾਬੀ ਇਸ ਕਰਕੇ ਮੰਨਦਾ ਕਿਉਂਕਿ ਸਾਡੇ ਇਸ ਏਰੀਏ ਦੇ ਵਿੱਚ ਇਹੋ ਜਿਹਾ ਬੰਦਾ ਜਿਹੜਾ ਬੈਠੇ ਬੈਠ ਕੇ ਨੈਟਵਰਕ ਚਲਾ ਰਿਆ ਸੀ ਨਾਰਕੋ ਦਾ ਵੀ ਟੈਰਸ ਦਾ ਵੀ ਗ੍ਰੇਨੇਡਸ ਵਗੈਰਾ ਵੀ ਸਪਲਾਈ ਕਰ ਰਿਆ ਸੀ ਅੱਗੇ ਤੋਂ ਅੱਗੇ ਬੀਕੇਆਈ ਦੇ ਕਹਿਣ ਤੋਂ ਔਰ ਵਕਫਾ ਕੁ ਮੋਡਿਊਲਸ ਨੂੰ ਇਹ ਮੁਹਿਆ ਕਰਾ ਰਿਹਾ ਸੀ ਇਹਨਾਂ ਦੇ ਟਿਕਾਣੇ ਵੀ ਸਾਨੂੰ ਕਾਫੀ ਪਤਾ ਲੱਗੇ ਨੇ ਉਹ ਜਿਵੇਂ ਆਉਣਗੇ ਉਸ ਤੋਂ ਬਾਅਦ ਉੱਥੇ ਵੀ ਸਾਰੇ ਆਪਾਂ ਰੇਡ ਕਰਾਂਗੇ ਜਿਹੜੀ ਮੇਨ ਗੱਲ ਇਹਦੇ ਵਿੱਚ ਇਹ ਆਈ ਹੈ ਕਿ ਜਦੋਂ ਦਾ ਪੰਜਾਬ ਦੇ ਵਿੱਚ ਨਸ਼ਿਆ ਵਿਰੋਧ ਮਹਿੰਮ ਚੱਲੀ ਹੈ ਤਾਂ ਨੇਚਰਲੀ ਸਾਡੇ ਪਾਰ ਬੈਠੇ ਜਿਹੜੇ ਸਮੱਗਲਰ ਤੇ ਆਈਐਸਆਈ ਵਾਲੇ ਆ ਉਹਨਾਂ ਨੂੰ ਇਸ ਗੱਲ ਦਾ ਝਟਕਾ ਲੱਗ ਰਿਹਾ ਕਿ ਇੱਥੇ ਸ਼ਕਤੀ ਬਹੁਤ ਹੋ ਰਹੀ ਹੈ ਔਰ ਇਹ ਬੰਦੇ ਇੱਥੋਂ ਜਿਹੜੇ ਉਹਨਾਂ ਦੇ ਮੇਨ ਕਿੰਗਪਿਨ ਸੀਗੇ ਨੈਟਵਰਕ ਚਲਾਉਂਦੇ ਸੀ ਚਾਹੇ ਉਹ ਟੈਰਰ ਦਾ ਚਾਹੇ ਨਾਰਕੋ ਦਾ ਉਹ ਛੱਡ ਕੇ ਚਲੇ ਗਏ ਉਸ ਕਰਕੇ ਉਸ ਬੁਖਲਾੜ ਦੇ ਵਿੱਚ ਇਹੋ ਜਿਹੀਆਂ ਕਾਰਵਾਈਆਂ ਨੂੰ ਅੰਜਾਮ ਦਿੰਦੇ ਆ ਹੁਣ ਕੱਲ ਵਾਲੇ ਇਨਸੀਡੈਂਟ ਦੇ ਨਾਲ ਰਿਲੇਟਡ ਜੇ ਆਪਾਂ ਦੇਖੀ ਉਸ ਏਰੀਏ ਦੇ ਤਿੰਨੋਂ ਬੰਦੇ ਆ ਇਹ ਔਰ ਕਾਫੀ ਸਰਗਰਮ ਸੀ ਇਹ ਆਪਾਂ ਇਹ ਗੱਲ ਤੋਂ ਅਮੇਜਨ ਲਾ ਸਕਦੇ ਆ ਕਿ ਬੰਦਾ ਦੇਸ਼ ਛੱਡ ਕੇ ਜਾ ਰਿਹਾ ਪੰਜਾਬ ਪੁਲਿਸ ਨੇ ਪਹਿਲਾਂ ਵੀ ਕ੍ਰਾਸ ਬਾਰਡਰ ਟੈਰਰਿਜ਼ਮ ਤੇ ਨਾਰਕੋ ਦਾ ਲੱਕ ਤੋੜਿਆ ਔਰ ਹੁਣ ਵੀ ਮੂੰਹ ਤੋੜਵਾ ਜਵਾਬ ਉਹਨਾਂ ਨੂੰ ਦਿੱਤਾ ਜਾਏਗਾ ਔਰ ਸਫਰਤ ਹੈ ਸਾਰੇ ਪਹਿਲੇ ਕੇਸ ਵੀ ਸਾਰੇ ਆਪਾਂ ਡਿਟੈਕਟ ਕੀਤੇ ਔਰ ਇਹਨਾਂ ਤੋਂ ਵੀ ਜਦੋਂ ਹੁਣ ਆਉਂਦੇ ਆ ਤੇ ਮੈਂ ਮੈਨੂੰ ਉਮੀਦ ਹੈ ਕਿ ਬਹੁਤ ਸਾਰਾ ਨੈਟਵਰਕ ਸਾਡਾ ਜਿਹੜਾ ਕਰਾਸ ਬਾਰਡਰ ਵੀ ਵਿਦੇਸ਼ਾਂ ਦੇ ਵਿੱਚ ਵੀ ਔਰ ਵਿਦਨ ਇੰਡੀਆ ਇਹ ਸਾਰਾ ਸਾਹਮਣੇ ਆਏਗਾ ਤੇ ਮੈਂ ਇਸ ਗੱਲ ਦੇ ਉੱਤੇ ਆਪਣੀ ਟੀਮ ਨੂੰ ਵਧਾਈ ਦਿੰਨਾ ਔਰ ਸਾਰੇ ਇਹਨਾਂ ਨੂੰ ਸੂਟੇਬਲੀ ਰਿਵਾਰਡ ਕੀਤਾ ਜਾਏਗਾ ਸਰ ਇਸ ਕੇ ਦਾ ਤਲਕ ਹੈ ਜਰਾ ਗੱਲ ਬੜੀ ਸਿੰਪਲ ਹੈ ਕਿ ਜਿਹੜਾ ਬੰਦਾ ਹੈ ਉਸ ਏਰੀਆ 'ਚ ਬੈਠ ਕੇ ਕੰਮ ਕਰ ਰਿਹਾ ਤੇ ਤੁਸੀਂ ਆਪਾਂ ਕੀ ਸਮਝਦੇ ਹੋ ਵੀ ਉਹਨੂੰ ਕੋਈ ਲਿੰਕੇਜਸ ਦਾ ਪਤਾ ਨਹੀਂ ਹੋਏਗਾ ਇਹਨਾਂ मतलब कोई कोइन्सिडेंट नहीं हो सकता कि उस एरिया ਦਾ ਜਿਹੜਾ ਨੈਟਵਰਕ ਦੇ ਸਰਗਰਨਾ ਨੇ ਇੱਥੋਂ ਭੱਜੇ ਹੋਏ ਕੱਲ ਉਥੇ ਅਰੈਸਟ ਹੋਏ ਆ ਰੀਟੇਨ ਕੀਤੀ ਆਪਣੀ ਪਾਸਟੀਨ ਤੇ ਅੱਜ ਇੱਥੇ ਕੋਈ ਗੱਲ ਹੋਈ ਆ ਅਸੀਂ ਨਹੀਂ ਕਹਿੰਦੇ ਵੀ ਉਹਦਾ ਉਹਨਾਂ ਨੇ ਕਰਾਤਾ ਹੋਊਗਾ ਬਟ ਡੈਫੀਨਟਲੀ ਇੰਡੀਕੇਟਿਵ ਜ਼ਰੂਰ ਹੈ ਜਿਸ ਏਰੀਏ ਦੇ ਬੰਦੇ ਰਹਿਣ ਵਾਲੇ ਆ ਜਿਸ ਏਰੀਏ 'ਚ ਉਹਨਾਂ ਦੇ ਟਿਕਾਣੇ ਆ ਜੰਡਪੀਰ ਹੋਵੇ ਖੰਡਵਾਲਾ ਹੋਵੇ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਸ ਏਰੀਏ ਦਾ ਇਹ ਮੋਡਿਊਲ ਜਿਹੜਾ ਕਿ ਭਾਰਤ ਛੱਡ ਕੇ ਜਾ ਰਿਹਾ ਉਹਦਾ ਤੁਸੀਂ ਆਪ ਹੀ ਸਮਝ ਸਕਦੇ ਹੋ ਵੀ ਕਿਉਂ ਇਹ ਕੀਤਾ ਜਾ ਰਿਹਾ ਔਰ ਵੌਂਟਡ ਨੇ ਬਾਇ ਡਿਫਰੈਂਟ ਏਜੰਸੀਜ਼ ਬਾਇ ਡਿਫਰੈਂਟ ਯੂਨਿਟਸ ਸੋ ਇਹ ਬੜੀ ਅੱਛੀ ਕਾਮਯਾਬੀ ਔਰ ਇਹਦਾ ਲੱਕ ਟੁੱਟੇਗਾ ਜਿਹੜਾ ਫਰਦਰ ਵੀ ਸਾਡੀ ਇਨਵੈਸਟੀਗੇਸ਼ਨ ਜਿਹੜੀਆਂ ਉਹ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ ਜਦੋਂ ਬੰਦੇ ਆ ਜਾਂਦੇ ਰਿਮਾਂਡ ਲੈ ਕੇ ਤੇ ਇਹਨਾਂ ਤੇ ਹੋਰ ਵੀ ਕਾਫੀ ਮੈਨੂੰ ਲੱਗਦਾ ਕਿ ਕਾਫੀ ਖੁਲਾਸੇ ਹੋਣ ਦੀ ਉਮੀਦ ਹੈ। ਮੁੱਖ ਮੰਤਰੀ ਸਾਹਿਬ ਨੇ ਵੀ ਬੰਦੇ ਨੂੰ ਵੀ ਡਾਕੂ ਨੇ ਉਹਨਾਂ ਨੇ ਕਿਹਾ ਵੀ 72 ਘੰਟੇ ਤੱਕ ਜੇ ਇਹ ਬੰਦੇ ਨਹੀਂ ਕਾਬੂ ਬੜੇ ਗਏ ਤੇ ਅਸੀਂ ਅੰਮ੍ਰਿਤਸਰ ਬੰਦ ਕਰਦੇ ਆਂਗੇ। ਚਲੋ ਭਾਈ ਸਾਹਿਬ ਦੇਖੋ ਬੜੀ ਸਿੰਪਲ ਗੱਲ ਹੈ। ਅਸੀਂ ਸਾਰੇ ਡੈਮੋਕਰੈਟਿਕ ਕੰਟਰੀ 'ਚ ਰਹਿੰਦੇ ਆਂ। ਤੁਹਾਨੂੰ ਵੀ ਪਤਾ ਹੈ ਕਿ ਦਿਨ ਰਾਤ ਕਿੰਦਾ ਮਿਹਨਤ ਹੋ ਰਹੀ ਹੈ ਔਰ ਰਿਕਵਰੀਜ਼ ਜੇ ਆਪਾਂ ਦੇਖੀਏ ਮੈਂ ਨਹੀਂ ਕਹਿੰਦਾ ਵੀ ਸਾਨੂੰ ਬਹੁਤ ਅਸੀਂ ਆਪਣੀ ਤਾਰੀਫ ਕਰਨਾ ਚਾਹੁੰਦੇ ਆਂ ਪਰ ਤੁਹਾਡੇ ਸਾਹਮਣੇ ਹੀ ਹੈ ਕਿ ਕਿਸੇ ਵੀ ਕ੍ਰਾਈਮ ਦੇ ਐਸਪੈਕਟ ਤੇ ਡਰੱਗ ਦੇ ਉੱਤੇ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦਾ ਕਿੰਨਾ ਮਤਲਬ ਰਿਕਵਰੀਆਂ ਨੇ ਜਾਂ ਕਿੰਨਾ ਐਕਸ਼ਨ ਹੈ ਔਰ ਸਟਰੀਟ ਕ੍ਰਾਈਮ ਨੂੰ ਵੀ ਕਿੰਨਾ ਦਬਾਇਆ ਗਿਆ ਵਿਜ਼ਿਬਿਲਟੀ ਹੈ ਲੋਕਾਂ ਦੀ ਸੇਫਟੀ ਨੂੰ ਪ੍ਰਾਇਰੀਟੀ ਦਿੱਤੀ ਜਾਂਦੀ ਹੈ ਦੇਖੋ ਸਟ੍ਰੇ ਇਨਸੀਡੈਂਟਸ ਹੋ ਜਾਂਦੇ ਜਿਵੇਂ ਤੁਹਾਨੂੰ ਪਤਾ ਬੁਖਲਾਟ ਹੈ ਹੁਣ ਬੰਦੇ ਛੱਡ ਕੇ ਚਲੇ ਗਏ ਇੱਥੋਂ ਸਾਰਾ ਨੈਟਵਰਕ ਟੁੱਟ ਗਿਆ ਸੋ ਇਸ ਕਰਕੇ ਇਹ ਚੀਜ਼ਾਂ ਹੁੰਦੀਆਂ ਬਟ ਅਸੀਂ ਸਮਰੱਥਾ ਔਰ ਮੈਨੂੰ ਉਮੀਦ ਹੈ ਕਿ बहुत जल्दी तो फेर अपनी मुलाकात होएगी रिगार्डिंग दी इंसिडेंट कभी भी ऐसे कमेंट नहीं करना चाहता होता है कि कौन सी चीज यूज हुई है मटीरियल कौन सा है मैं आज कोई बात कह दू कल को बट डेफिनेटली हम वी आर ऑन दी ट्रैक और बहुत जल्दी से आपके सामने सारे खुलासे होंगे जब बंदे पकड़े जाएंगे आपको मैं याद दिला दूं कि पहले सारे केसेस भी इसी तरह टोटली ट्रेस्ड हैं सारे बंदे पकड़े गए हैं बट इसमें इकोनॉमिक एंगल बहुत बार बार सामने आता है कि लोग जो नारकोटिक और टेरर मोड्यूल जिसकी मैं अभी बात करके हटाऊँ इसी का ही आपस में जो नेक्सस है नेटवर्क है वो ही सामने आता बार बार जो पिछले केसेस में लोग गिरफ्तार हुए हैं वो भी पुराने एन डी पी एस के केसेज में रहे हैं जेलों में हीरोइन के केसेस में और बाद में क्रॉस बॉर्डर और बाहर के विदेशों में बैठे लोगों से सब सम... उनका कनेक्शन जुड़ता है और उसके बाद वो आते हैं सो मैं यहाँ से ये उनको चेतावनी भी देना चाहता हूँ कि जो ऐसे काम करेंगे उसकी मुँह तोड़ जवाब मिलेगा उनको ਸਰਦਾ ਬੀਜੀ ਸਰਦਾ ਵੀ ਟਵੀਟ ਆਇਆ ਕਿ ਗ੍ਰਨੇਡ ਡਿਲੀਵਰ ਕਰਦੇ ਨੇ ਪਹਿਲਾਂ ਦੇਖੋ ਭਾਈ ਸਾਹਿਬ ਮੈਂ ਤੁਹਾਨੂੰ ਉਹੀ ਦੱਸ ਰਿਹਾ ਹਾਂ ਸਰਿਆਲੀ ਵਾਲੇ ਕੇਸ ਦੇ ਵਿੱਚ ਸਾਰਾ ਨਾਮ ਹੀ ਇਹਨਾਂ ਦਾ ਹੈ ਜਿੱਚ ਦੋ ਗ੍ਰਨੇਡ ਹੈਂਡ ਗ੍ਰਨੇਡ ਵੀ ਉੱਥੇ ਬਰਾਮਦ ਹੋਏ ਤਿੰਨ ਪਿਸਟਲ ਸੀ ਦੋ 30 ਬੋਰ ਦੇ ਇੱਕ 32 ਬੋਰ ਦਾ ਤੇ ਹੋਰ ਵੀ ਚੀਜ਼ਾਂ ਬਟ ਮੈਂ ਇੱਥੇ ਬੈਠਾ ਦੇਖੋ ਵਿਦਆਊਟ ਉਹਨਾਂ ਦੀ ਕੁਐਸਚਨਿੰਗ ਤੋਂ ਕੋਈ ਗੱਲ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਉਹ ਵਾਜਬ ਨਹੀਂ ਹੋਏਗੀ ਆਪਾਂ ਉਹਨਾਂ ਦਾ ਰਿਮਾਂਡ ਲੈ ਕੇ ਤੁਹਾਡੇ ਨਾਲ ਰੱਬ ਸੁੱਖ ਰੱਖੇ ਕੱਲ ਫੇਰ ਕਰਦੇ ਆਂ ਆਪਾਂ ਗੱਲ ਇਹਦੇ ਬਾਰੇ ਸਰ ਸਾਹਿਬ ਮਾਨ ਸਾਹਿਬ ਦਾ ਵੀ ਇਹ ਆਇਆ ਕਿ ਬਿਆਨ ਕੀ ਬੀਐਸਐਫ ਨੇ ਰਿਪੋਰਟ ਦਿੱਤੀ ਹੈ ਕਿ ਡਰੋਨ ਐਕਟੀਵਿਟੀ ਜਿਹੜੀ ਆ ਪੰਜਾਬ ਦੇ ਵਿੱਚੋਂ ਨਸ਼ਾ ਤਸਕਰਾ ਕਲੱਬ ਜੋ ਕਾਰਵਾਈ ਪੁਲਿਸ ਵੱਲੋਂ ਕੀਤੀ ਜਾ ਰਹੀ ਉਸ ਤੋਂ ਬਾਅਦ ਡਰੋਨ ਐਕਟੀਵਿਟੀ ਵੀ ਕਾਫੀ ਜਿਹੜੀ ਆ ਘਟੀ ਆ ਕੀ ਲੱਗਦਾ ਕਿ ਉਸ ਸੇ ਬੁਖਲਾਟ ਦਾ ਨਤੀਜਾ ਜਿਵੇਂ ਤੁਸੀਂ ਕਹਿੰਦੇ ਬੁਖਲਾਟ ਦੇਖੋ ਮੈਂ ਬਿਲਕੁਲ ਬੁਖਲਾਟ ਇਹਨੂੰ ਕਹਿੰਨਾ ਤੁਹਾਡੇ ਸਾਹਮਣੇ ਹੀ ਹੈ ਅਗਰ ਪ੍ਰੈਸ਼ਰ ਇਥੋਂ ਨਾ ਹੁੰਦਾ ਜਾਂ ਇੰਨੇ ਤਿੰਨ ਬੰਦੇ ਇਥੋਂ ਮੁਲਕ ਛੱਡ ਕੇ ਕਿੱਥੇ ਤੁਰੇ ਫਿਰਦੇ ਬਿਹਾਰ ਦੇ ਵਿੱਚ ਔਰ ਨੇ ਔਰ ਇੰਨਾ ਕੋਇਨਸੀਡੈਂਟ ਮੈਂ ਜਿਵੇਂ ਪਹਿਲਾਂ ਕਿਹਾ ਇਹ ਨਹੀਂ ਹੋ ਸਕਦਾ ਕਿ ਖੰਡ ਵਾਲੇ ਦੇ ਹੀ ਬੰਦੇ ਹੋਣ ਜਿੱਥੇ ਆਪਾਂ ਇਹ ਸਾਰਾ ਆਪਰੇਸ਼ਨ ਕਰ ਰਹੇ ਹਾਂ ਸਰ ਇੱਕ ਲਾਸਟ ਕੁਸਚਨ ਹੈ ਜਿਸਨੇ ਤੁਸੀਂ ਅੱਜ ਦੇਖ ਕੇ ਕਿਹਾ ਜਵਾਲੇ ਬਸੇ ਦਾ ਕਿ ਅੱਜ ਤੱਕ ਕੋ ਰਿਮੂਸੀਂ ਆਈਐਸਆਈ ਵਾਲਾ ਬਾਡੀ ਸੀ ਸੁਣਿਆ ਤੁਸੀਂ ਆ ਅੱਜ ਇੱਕ ਗੱਲ ਸਾਫ ਕੀਤੀ ਹੈ ਕਿ ਇਹ ਜਿਹੜਾ ਅ ਇਥੇ ਕਮਾਕਾ ਹੋਇਆ ਜਾਂ ਜੋ ਵੀ ਇਥੇ ਗ੍ਰੇਨ ਹਮਲਾ ਹੋਇਆ ਇਹ ਆਈਐਸਆਈ ਦੀ ਸਾਜ਼ਿਸ਼ ਹੈ ਪਾਕਿਸਤਾਨੀ ਸਾਜ਼ਿਸ਼ ਹੈ ਸਰ ਉਸ ਨੂੰ ਕਿਵੇਂ ਤੁਸੀਂ ਦੇਖੋ ਮੈਂ ਬੜਾ ਐਨਾਲਿਸਿਸ ਤੁਹਾਨੂੰ ਕਲੀਅਰ ਦੱਸਿਆ ਜੀ ਕਿ ਇੰਨਾ ਪ੍ਰੈਸ਼ਰ ਕ੍ਰੀਏਟ ਹੋਇਆ ਹੋਇਆ ਇੱਕ ਡਰੱਗ ਟ੍ਰੇਡ ਤੇ ਔਰ ਡਰੱਗ ਟ੍ਰੇਡ ਨਾਲ ਰਿਲੇਟਡ ਜਿਹੜਾ ਟੈਰਰ ਹੈਂਡਲ ਵੀ ਹੁੰਦਾ ਹੈ ਜਿਹੜੇ ਬੰਦੇ ਕੋਰੀਅਰਸ ਜਾਂ ਸਮਗਲਰ ਡਰੱਗ ਨੂੰ ਪੁਸ਼ ਕਰਦੇ ਉਹ ਹੀ ਉਹਦੇ ਥਰੂ ਹੀ ਐਕਸਪਲੋਸਿਵ ਤੇ ਆਰਮਜ਼ ਆਉਂਦੇ ਆ ਪਿਛਲਾ ਕੋਈ ਪਾਸਟ ਹਿਸਟਰੀ ਕੱਢ ਕੇ ਦੇਖ ਲਓ ਔਰ ਉਹਦੇ ਵਿੱਚ ਹੀ ਉਹਨਾਂ ਨੂੰ ਲੱਗ ਰਿਹਾ ਕਿ ਸਾਡੇ ਤੇ ਉੱਤੇ ਇੰਨਾ ਪ੍ਰੈਸ਼ਰ ਹੈ ਇੰਨੇ ਲੋਕ ਫੜੇ ਜਾ ਰਹੇ ਐ ਇੰਨੀ ਰਿਕਵਰੀਆਂ ਹੋ ਰਹੀਆਂ ਤਾਂ ਨੇਚਰਲੀ ਉਸ ਬੰਦਾ ਕਰਦਾ ਕੋਸ਼ਿਸ਼ ਕੋਈ ਨਾ ਕੋਈ ਆਪਣਾ ਪ੍ਰੈਜ਼ੈਂਸ ਫੀਲ ਕਰਾਉਣ ਦੀ ਕੋਸ਼ਿਸ਼ ਕਰਦਾ ਜਾਂ ਕੋਈ ਮਤਲਬ ਵਾਦਾਮਨੀ ਫਲਾਉਣ ਦੀ ਕੋਸ਼ਿਸ਼ ਕਰਦਾ ਜੋ ਕਿ ਸ਼ੁਰੂ ਤੋਂ ਰਿਹਾ ਸੋ ਉਸ ਦੇ ਵਿੱਚ ਇਹੋ ਜਿਹੇ ਇਨਸੀਡੈਂਟ ਕਈ ਵਾਰ ਹੋ ਜਾਂਦੇ ਐ ਪਰ ਅਸੀਂ ਪੂਰੀ ਤਰ੍ਹਾਂ ਸਬਰਤ ਹਾਂ ਔਰ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਵੀ ਵਿਲ ਕ੍ਰੈਕ ਦੀ ਕੇਸ ਵੈਰੀ ਸੂਨ ਔਰ ਤੁਹਾਡੇ ਨਾਲ ਬੜੀ ਜਲਦੀ ਤੁਹਾਡੇ ਸਾਹਮਣੇ ਸਾਰੀ ਚੀਜ਼ ਲਿਆਂਦੀ ਹੈ ਨਹੀਂ ਨਹੀਂ ਕੋਈ ਡਰਾਉਂਡ ਡਰਨ ਵਾਲਿਆ ਅਸੀਂ ਹੈ ਨਹੀਂ ਜੀ ਤਾਂ ਰਾਮ ਦੇ ਨਾਮ ਤੇ ਬਲਾਸਟ ਹੈ ਜੀ ਤਾਂ ਰਾਮ ਦੇ ਨਾਮ ਤੇ ਬਲਾਸਟ ਹੋਇਆ ਐਸਾ ਦੇਖੋ ਮੈਂ ਇਹਨਾਂ ਗੱਲਾਂ ਚ ਨਹੀਂ ਪੈਣਾ ਚਾਹੁੰਦਾ ਇਟ ਇਜ਼ ਅ ਪਿਓਰ ਇਨਵੈਸਟੀਗੇਟਿਵ ਥਿੰਗਸ ਮੈਂ ਤੁਹਾਨੂੰ ਸਾਰੀ ਉੰਨੀ ਗੱਲ ਦੱਸਤੀ ਜਿਹੜੀ ਕਿ ਨਾਨ ਆਪਰੇਸ਼ਨਲ ਹੈ ਜੀ ਤੋ ਆਈ ਹੋਪ ਕਿ ਤੁਸੀਂ ਇਦਾਂ ਮੇਰਾ ਬਹੁਤ ਅਸੀਂ ਸਾਡਾ ਪੁਲਿਸ ਦਾ ਸਾਥ ਦਿੱਤਾ ਹੈ ਕਿਲੂ ਮਿਲ ਗਿਆ ਕਿਉਂਕਿ ਸਾਰੇ ਚੌਂਕਾ ਜਿਹੀ ਸੀਸੀਟੀਵੀ ਕੈਮਰੇ ਲੱਗੇ ਹੋ ਗਏ ਕਿਲੂ ਮਿਲ ਗਿਆ 100% ਕਲੂ ਤਾਂ ਹੈਗਾ ਹੀ ਆ ਜੀ ਅੱਜੇ ਵੀ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਕਰਦੇ ਹਾਂ ਟਰੇਸ ਕਰਾਂਗੇ ਉਹ ਪੈਸਾ ਗੱਲ ਬੜੀ ਸਿੰਪਲ ਹੈ ਮੈਂ ਤਾਂ ਸਿੰਪਲ ਇਹ ਦੇਖ ਰਿਹਾ ਕਿ ਜਿਵੇਂ ਮੱਛੀ ਦੀ ਅੱਖ ਵਾਲੀ ਗੱਲ ਆ ਸੀ ਤਾਂ ਬੰਦੇ ਫੜਨੇ ਆ ਸਾਰਾ ਝੰਡੇ ਦੀ ਗੱਲ ਉਹ ਸਾਰਾ ਕੁਝ ਵਿੱਚ ਕਲੀਅਰ ਹੋਣੀ ਹੈ ਜਿਸਨੂੰ ਟਾਰਗੇਟ ਕੀਤਾ ਗਿਆ ਜਿਸ ਦਾ ਮੋਕੇ ਤੇ ਖਤਲ ਹੋਇਆ ਉਸ ਨੂੰ ਟਾਰਗੇਟ ਕੀਤਾ ਗਿਆ ਜੀ ਕਿਉਂਕਿ ਬਾਅਦ ਥਾਕਰ ਮੇਰਾ ਦਫਤਰ ਆ ਤੇ ਠਾਕੁਰਦਵਾਰ ਉਹ ਸਮੰਦਰਾ ਉਹ ਪਜੀ ਦੇਖੋ ਬੜੀ ਸਿੰਪਲ ਗੱਲ ਹੈ ਮੈਂ ਇਹਦੇ ਬਾਰੇ ਕਿਦਾਂ ਕਮੈਂਟ ਕਰ ਸਕਦਾ ਬੰਦੇ ਫੜੇ ਜਾਣਗੇ ਸਾਰੇ ਖੁਲਾਸੇ ਹੋ ਜਾਣੇ ਕਿ ਮਤਲਬ ਕੀ ਅਸਲੀਅਤ ਸੀਗੀ ਇਦੇ ਬਾਰੇ ਵਾਜਬ ਨਹੀਂ ਹੋਏਗਾ ਕਿ ਮੈਂ ਇਹਦੇ ਬਾਰੇ ਕੋਈ ਕਮੈਂਟ ਕਰਾਂ। ਇਹ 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 ਇਨਸੀਡੈਂਟ ਹੋਇਆ ਸਾਈਮਲਟੇਨੀਅਸਲੀ ਕੋ ਪੁਰਾਉਂਦਾ ਜ਼ਰਾ ਦੇ ਵਿੱਚ ਇੱਕ ਵਿਵਾਦ ਹੋਇਆ ਕੋ ਜਿਹੜਾ ਪ੍ਰਵਾਸੀ ਆ ਉਹ ਵੀ ਪੁਲਿਸ ਨੇ ਫਕਰਿਆ ਆਇਆ। ਇਹ ਤਾਂ ਲੱਗ ਰਿਹਾ ਹੈ ਕਿ ਡਿਸਟਰਬੈਂਸ ਜਿਹੜੀ ਹੈ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿਉਂਕਿ ਇੱਧਰ ਉੱਧਰ ਗੁਰਦੁਆਰੇ ਦੇ ਆਪਾਂ ਕਹੀਏ ਸਰਾ ਦੇ ਵਿੱਚ ਹੋ ਗਿਆ ਹੈ। ਅੱਧਰ ਮੱਧਰ ਦੇ ਵਿੱਚ ਅੱਧਰ ਛੁੱਟ ਦਿੱਤਾ ਗਿਆ ਜਿਹੜਾ ਨਹੀਂ ਦੇਖੋ ਭੈਸਾ ਉਹ ਚੀਜ਼ ਬੜੀ ਡਿਫਰੈਂਟ ਹੈ ਮੈਂ ਕੱਲ ਵੀ ਦੱਤੀ ਸੀ ਉਹ ਯਮਨਾਨਗਰ ਦਾ ਰਹਿਣ ਵਾਲਾ ਸ਼ਾਦੀਪੁਰ ਪਿੰਡ ਦਾ ਬੰਦਾ ਸੀ ਤਿੰਨ ਦਿਨ ਪਹਿਲਾਂ ਘਰ ਦੇ ਵਿੱਚ ਵੀ ਉਹਦੇ ਡਿਸਟਰਬਡ ਲਾਈਫ ਸੀਗੀ ਕਿਸੇ ਹਰ ਤਰੀਕੇ ਨਾਲ